ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ ਜੀ, ਇਸ ਘਰ ਦੀ ਜਗ੍ਹਾ ਚੌਦਾਂ ਮਰਲੇ ਹੈ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਸੀ ਪਹਿਲਾਂ। ਬਾਹਰ ਫਰੰਟ ਤੇ ਵੱਡਾ ਗੇਟ ਲੱਗਾ ਹੋਇਆ, ਗੱਡੀਆਂ ਅੰਦਰ ਲੱਗਦੀਆਂ ਹਨ। ਐਂਟਰੀ ਤੇ ਕਾਫੀ ਖੁੱਲ੍ਹਾ ਡੁੱਲ੍ਹਾ ਵਿਹੜਾ ਹੈ ਅਤੇ ਇੱਕ ਸਾਈਡ ਤੇ ਥੋੜ੍ਹੀ ਕੱਚੀ ਜਗ੍ਹਾ ਰੱਖੀ ਹੋਈ ਹੈ ਸਬਜ਼ੀਆਂ ਵਗੈਰਾ ਉਗਾਉਣ ਲਈ, ਬਾਕੀ ਜਗ੍ਹਾ ਪੱਕੀ ਕੀਤੀ ਹੋਈ ਹੈ ਜੀ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਹੀ ਰਹੇ ਆ। ਖਿੜਕੀਆਂ, ਦਰਵਾਜ਼ੇ ਸਾਰੇ ਲੱਗੇ ਹੋਏ ਹਨ। ਪੇਂਟ ਦਾ ਕੰਮ ਸਾਰਾ ਹੋਇਆ ਹੈ ਜੀ। ਘਰ ਵਿੱਚ ਟੋਟਲ ਚਾਰ ਬੈੱਡਰੂਮ ਬਣੇ ਹੋਏ ਹਨ, ਦੋ ਬਾਥਰੂਮ ਬਣੇ ਹੋਏ ਹਨ, ਦੋ ਹੀ ਰਸੋਈਆਂ ਬਣੀਆਂ ਹੋਈਆਂ ਹਨ ਅਤੇ ਦੋ ਹੀ ਸਟੋਰ ਰੂਮ ਬਣੇ ਹੋਏ ਹਨ ਅਤੇ ਇੱਕ ਵੱਡੀ ਲੋਬੀ ਬਣੀ ਹੋਈ ਹੈ। ਤੁਹਾਨੂੰ ਵਾਰੀ-ਵਾਰੀ ਆਪਾਂ ਸਾਰਾ ਦਿਖਾ ਦਿੰਨੇ ਹਾਂ, ਤੁਸੀਂ ਦੇਖ ਲਓ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ। ਇੱਕ ਦੀਵਾਰ ਤੇ ਅਲੱਗ ਕਲਰ ਦਾ ਪੇਂਟ ਹੋਇਆ ਹੈ, ਬਾਕੀ ਤਿੰਨ ਦੀਵਾਰਾਂ ਤੇ ਅਲੱਗ ਕਲਰ ਦਾ ਪੇਂਟ ਹੋਇਆ ਹੈ ਜੀ। ਤੇ ਇਹਦੇ ਨਾਲ ਹੀ ਵੈਂਟੀਲੇਸ਼ਨ ਵਾਸਤੇ ਵੀ ਜਗ੍ਹਾ ਛੱਡੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਜੀ। ਆਹ ਜੀ ਉੱਪਰ ਜੰਗਲਾ ਛੱਡਿਆ ਹੈ ਵੈਂਟੀਲੇਸ਼ਨ ਵਾਸਤੇ। ਇਹ ਘਰ ਆਬਾਦੀ ਦੇ ਵਿੱਚ ਬਣਿਆ ਹੈ ਜੀ। ਮਾਲਕਾਂ ਦਾ ਕਹਿਣਾ ਹੈ ਕਿ ਘਰ ਆਪ ਤਿਆਰ ਕੀਤਾ, ਹਰ ਚੀਜ਼ ਬੜੀ ਮਜ਼ਬੂਤ ਲਗਾਈ ਹੋਈ ਹੈ। ਇਹ ਕੋਈ ਬਿਲਡਰ ਦਾ ਬਣਿਆ ਨਹੀਂ ਹੈਗਾ ਜੀ। ਬਾਕੀ ਦੇਖ ਹੀ ਰਹੇ ਹੋ ਸਾਰੇ ਪਾਸੇ। ਲੋਬੀ ਏਰੀਏ 'ਚ ਪੌੜੀਆਂ ਉੱਪਰ ਜਾਂਦੀਆਂ ਹਨ ਅਤੇ ਇੱਕ ਸਾਈਡ ਤੇ ਆ ਕਮਰੇ ਦੇ ਨਾਲ ਸਟੋਰ ਰੂਮ ਬਣਿਆ ਹੋਇਆ। ਸਟੋਰ ਰੂਮ ਵਿੱਚ ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ ਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ ਸਾਰੀ। ਤੇ ਉਹਦੇ ਨਾਲ ਇੱਕ ਹੋਰ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਜੀ। ਕਮਰੇ ਸਾਰੇ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਆਹ ਜੀ ਦੂਜਾ ਕਮਰਾ ਬਣਿਆ ਹੋਇਆ ਜੀ। ਦੂਜਾ ਕਮਰਾ ਵੀ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਸ ਕਮਰੇ ਦੇ ਨਾਲ ਅਟੈਚ ਸਟੋਰ ਰੂਮ ਬਣਿਆ ਹੈ ਜੀ ਇੱਕ। ਆਹ ਦੇਖੋ ਜੀ, ਇਹ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ। ਪੇਟੀਆਂ ਪੁੱਟੀਆਂ, ਜੋ ਪੁਰਾਣਾ ਸਮਾਨ ਹੈ ਇੱਕ ਸਾਈਡ ਤੇ ਰੱਖਣਾ ਹੋਵੇ ਜਿਹੜਾ, ਉਹ ਤੁਸੀਂ ਇੱਧਰ ਰੱਖ ਸਕਦੇ ਹੋ ਜੀ। ਬਾਕੀ ਅੰਦਰ ਕਮਰਿਆਂ ਵਿੱਚ ਪੱਥਰ ਲੱਗਾ ਹੋਇਆ ਜੀ ਸਾਰਾ। ਲੋਬੀ ਏਰੀਏ ਵਿੱਚ ਵੀ ਸਾਰੀ ਟਾਇਲ ਲੱਗੀ ਹੋਈ ਹੈ। ਆਹ ਦੇਖੋ ਜੀ, ਕਿਚਨ ਵਿੱਚ ਵੀ ਫਰਸ਼ ਤੇ ਟਾਇਲ ਲੱਗੀ ਹੋਈ ਹੈ ਸਾਰੀ। ਕਿਚਨ ਵਿੱਚ ਖਾਨਿਆਂ ਦਾ ਕੰਮ ਹੋਇਆ ਹੋਇਆ, ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ। ਇੱਕ ਸਾਈਡ ਤੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਆਹ ਸਾਹਮਣੇ ਜੀ ਪੌੜੀਆਂ ਉੱਪਰ ਜਾਂਦੀਆਂ ਹਨ ਦੂਜੀ ਮੰਜ਼ਿਲ ਤੇ। ਪੌੜੀਆਂ ਦੋਨੋਂ ਪਾਸੇ ਚੜ੍ਹਦੀਆਂ ਹਨ। ਬਾਕੀ ਦੇਖ ਰਹੇ ਹੋ ਤੁਸੀਂ ਵੀਡੀਓ ਵਿੱਚ, ਨਾਲ ਵਿਚਕਾਰ ਵੈਸ਼ ਬੇਸਨ ਲੱਗਾ ਹੋਇਆ ਪੌੜੀਆਂ ਦੇ ਨੀਚੇ। ਤੇ ਇਹਦੇ ਸਾਹਮਣੇ ਪਾਸੇ ਇੱਕ ਹੋਰ ਕਿਚਨ ਬਣੀ ਹੋਈ ਹੈ। ਤੁਹਾਨੂੰ ਕਿਹਾ ਸੀਗਾ ਕਿ ਘਰ ਵਿੱਚ ਦੋ ਕਿਚਨ ਬਣੀ ਹੋਈਆਂ ਨੇ। ਆਹ ਦੇਖੋ ਜੀ, ਆਹ ਦੂਜੀ ਕਿਚਨ ਬਣੀ ਹੋਈ ਹੈ। ਇੱਧਰ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਟਾਇਲ ਲੱਗੀ ਹੋਈ ਹੈ, ਖਿੜਕੀ ਵੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ।
ਸ਼ੈਲਫਾਂ ਸ਼ੁਲਫਾਂ ਵੀ ਸਾਰੀ ਪਈਆਂ ਹੋਈਆਂ ਨੇ ਜੀ, ਤੁਸੀਂ ਦੇਖ ਹੀ ਰਹੇ ਹੋ। ਰਸੋਈ ਕਾਫੀ ਖੁੱਲ੍ਹੀ ਡੁੱਲ੍ਹੀ ਬਣੀ ਹੋਈ ਹੈ। ਘਰ ਦੇ ਮਾਲਕਾਂ ਦਾ ਨੰਬਰ ਹੈ ਜੀ ਉਨਾਸੀ ਅੱਠ ਸੌ ਤਰੇਹਠ ਚੌਂਹਠ ਚਾਰ ਸੌ ਇਕਹੱਤਰ। ਇਹ ਜੀ ਘਰ ਦੇ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਪੁੱਛਣਾ ਹੋਵੇ ਤਾਂ ਉਹਨਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਰੇਟ ਦੀ ਗੱਲ ਕਰਨੀ ਹੋਵੇ, ਲੋਕੇਸ਼ਨ ਦੀ ਗੱਲ ਕਰਨੀ ਹੋਵੇ, ਬਾਕੀ ਤੁਹਾਨੂੰ ਲੋਕੇਸ਼ਨ ਆਪਾਂ ਸਕਰੀਨ 'ਤੇ ਲਿਖ ਕੇ ਦੱਸ ਵੀ ਦਿੰਦੇ ਹਾਂ। ਆਹ ਜੀ ਤੀਜਾ ਰੂਮ ਬਣਿਆ ਹੋਇਆ ਸੀਗਾ ਜਿਹੜਾ ਤੁਸੀਂ ਦੇਖ ਰਹੇ ਸੀਗੇ। ਇਹਦੇ ਨਾਲ ਆਹ ਦੇਖੋ, ਵੈਂਟੀਲੇਸ਼ਨ ਵਾਸਤੇ ਜਗ੍ਹਾ ਛੱਡੀ ਹੋਈ ਹੈ। ਇਸ ਰੂਮ 'ਚ ਵੀ ਸਾਰੀ ਟਾਇਲ ਲੱਗੀ ਹੋਈ ਹੈ, ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ। ਤੇ ਇਹਦੇ ਨਾਲ ਹੀ ਇੱਕ ਹੋਰ ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਹ ਚੌਥਾ ਰੂਮ ਬਣਿਆ ਹੋਇਆ। ਤੁਹਾਨੂੰ ਕਿਹਾ ਸੀ ਚਾਰ ਰੂਮ ਖੁੱਲ੍ਹੇ ਡੁੱਲ੍ਹੇ ਬਣੇ ਹੋਏ ਨੇ ਤੇ ਚਾਰ ਰੂਮ ਦੇਖ ਲਏ ਨੇ ਜੀ ਹੁਣ। ਤੇ ਇਸ ਰੂਮ ਦੇ ਅਗਲੇ ਪਾਸੇ ਵਾਸ਼ਰੂਮ ਬਣਿਆ ਹੋਇਆ। ਆਹ ਜੀ ਵਾਸ਼ਰੂਮ ਬਣਿਆ ਹੋਇਆ ਜੀ। ਵਾਸ਼ਰੂਮ ਵਿੱਚ ਦੇਖੋ, ਦੀਵਾਰ ਤੇ ਸਾਰੇ ਟਾਇਲ ਲੱਗੀ ਹੋਈ ਹੈ। ਟੂਟੀਆਂ, ਸ਼ਾਵਰ ਦੀ ਫਿਟਿੰਗ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਤੁਸੀਂ ਸਾਰੀ ਵੀਡੀਓ ਦੇਖੋ, ਤੁਹਾਨੂੰ ਕੋਠੇ ਤੋਂ ਵੀ ਦਿਖਾ ਦਿੰਦੇ ਸਾਰਾ। ਆਬਾਦੀ ਆਸੇ-ਪਾਸੇ ਬਹੁਤ ਵਧੀਆ ਬਣੀ ਹੋਈ ਹੈ ਜੀ। ਤੇ ਬਾਕੀ ਤੁਹਾਨੂੰ ਗਲੀ ਦਾ ਵਿਊ ਵੀ ਦਿਖਾ ਦਿੰਦੇ ਹਾਂ। ਪਹਿਲਾਂ ਤੁਸੀਂ ਘਰ ਅੰਦਰੋਂ ਦੇਖ ਲਓ, ਫਿਰ ਤੁਹਾਨੂੰ ਗਲੀ ਵੀ ਸਾਰੀ ਦਿਖਾ ਦਾਂਗੇ ਤਾਂ ਕਿ ਤੁਹਾਨੂੰ ਪ੍ਰੋਪਰ ਲੋਕੇਸ਼ਨ ਪਤਾ ਲੱਗ ਜਾਵੇ ਕਿੱਦਾਂ ਦੀ ਲੋਕੇਸ਼ਨ 'ਤੇ ਬਣਿਆ ਹੋਇਆ ਘਰ ਇਹ। ਤੇ ਐਡਰੈਸ ਵੀ ਤੁਹਾਨੂੰ ਹੁਣੇ ਦੱਸ ਦਿੰਦੇ ਆ ਜੀ। ਸਾਡੇ ਕਾਫੀ ਵੀਰਾਂ ਤੇ ਭੈਣਾਂ ਨੇ ਕਮੈਂਟ ਵਿੱਚ ਕਿਹਾ ਸੀਗਾ ਕਿ ਅੰਮ੍ਰਿਤਸਰ ਜ਼ਿਲ੍ਹੇ ਤੋਂ ਕਿਸੇ ਘਰ ਦੀ ਵੀਡੀਓ ਲੈ ਕੇ ਆਓ, ਤਾਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਵੀਡੀਓ ਲੈ ਕੇ ਆਏ ਹਾਂ ਜੀ। ਇਹ ਜੀ ਖਾਨਪੁਰ ਬਟਾਲਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੈ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ 'ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਉੱਪਰਲੇ ਪਾਸੇ ਮੌਂਟੀ ਬਣੀ ਹੋਈ ਹੈ, ਉੱਪਰ ਟੈਂਕੀ ਵਗੈਰਾ ਲੱਗੀ ਹੋਈ ਹੈ ਜੀ ਸਾਰੀ। ਬਾਕੀ ਤੁਸੀਂ ਆਸੇ-ਪਾਸੇ ਦੇਖ ਹੀ ਲਿਆ ਸਾਰੀ ਆਬਾਦੀ ਕਿੱਦਾਂ ਸਭ ਦੇ ਘਰ ਬਣੇ ਹੋਏ ਨੇ। ਤੁਹਾਨੂੰ ਬਾਹਰਲੇ ਪਾਸੋਂ ਗਲੀ ਦਾ ਵਿਊ ਵੀ ਦਿਖਾ ਦਿੰਦੇ ਹਾਂ ਸਾਰਾ ਨੀਚੇ ਜਾ ਕੇ। ਤੁਹਾਨੂੰ ਗਲੀ ਵੀ ਇੱਕ ਵਾਰ ਤੁਸੀਂ ਚੈੱਕ ਕਰ ਲਓ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਘਰਾਂ, ਕੋਠੀਆਂ ਅਤੇ ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।